ਦੌਰਾ ਕੀਤਾ ਜਾ ਰਿਹਾ ਹੈ, ਇਹ ਬਰਸਾਤਾਂ ਦੇ ਸਮੇਂ ਹੀ ਕਿਉਂ ਕੀਤਾ ਜਾਂਦਾ ਹੈ?
ਨਹੀਂ, ਇਹ ਪਹਿਲਾਂ ਵੀ ਅਸੀਂ ਸਾਡੇ ਅਫਸਰ ਸਾਹਿਬਾਨ ਚੱਕਰ ਲਗਾਉਂਦੇ ਰਹਿੰਦੇ ਨੇ। ਬਰਸਾਤਾਂ ਸਮੇਂ ਹੁੰਦਾ ਦੇਖਣਾ ਹੁੰਦਾ ਵੀ ਕਿੱਥੇ ਕਿੱਥੇ ਹਲੇ ਲੋੜ ਹੈਗੀ ਹੈ ਹੋਰ, ਤਾਂ ਕਿ ਅਸੀਂ ਮੌਕੇ 'ਤੇ ਜਾ ਕੇ ਤੇ ਕਮੀ ਪੇਸ਼ੀ ਦੂਰ ਕੀਤੀ ਜਾ ਸਕੇ। ਜਿਹੜੀ ਲੋੜ ਹੈਗੀ ਹੈ ਉਸ ਨੂੰ ਆਪਾਂ ਸਹਾਇਤਾ ਮੁਹੱਈਆ ਕਰ।
ਸਰ, ਜਿੱਦਾਂ ਹੁਣ ਭਖੜੇ ਦੇ ਇੱਕ ਵਾਰੀ ਫਿਰ ਪਾਣੀ ਦਾ ਜਿਹੜਾ ਬੰਨ ਫਿਰ ਟੁੱਟ ਚੁੱਕਿਆ ਹੈ, ਜਿਹੜਾ ਇਹ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਪੈ ਰਿਹਾ ਭਖੜਾ ਪਿੰਡ ਦੇ।
ਇਹ ਜਿਹੜਾ ਬੰਨ ਨਹੀਂ ਕਹਿ ਸਕਦੇ ਆਪਾਂ, ਬੰਨ ਜਿਹੜਾ ਹੈਗਾ ਇਹਦਾ ਟੈਂਪਰੇਰੀ ਲੋਕਾਂ ਨੇ ਆਪਣੇ ਖੇਤਾਂ ਨੂੰ ਲਾਇਆ ਹੋਇਆ, ਠੀਕ ਹੈ, ਕੋਈ ਸਰਕਾਰੀ ਬੰਨ ਨਹੀਂ ਹੈਗਾ ਇਹ। ਤੇ ਬਾਕੀ ਸਿਚੁਏਸ਼ਨ ਜਿਹੜੀ ਅੰਡਰ ਕੰਟਰੋਲ ਹੈ। ਪਿੱਛੇ ਜਿੱਥੇ ਇੱਥੇ ਬਰੀਚ ਹੋਇਆ ਸੀ ਉਹ ਸਾਰਾ ਅਸੀਂ ਭਰਿਆ ਹੋਇਆ ਹੈ। ਬਸਤੀ ਰਾਮ ਨਾਲ, ਹਬੀਬ ਕੇ, ਗੱਟੀ ਬਾਦਸ਼ਾਹ, ਸਾਰਾ ਅਸੀਂ ਦੇਖ ਰਹੇ ਹਾਂ, ਠੀਕ ਹੈ।
ਸਰ, ਕਿੰਨਾ ਕੁ ਬੰਨਾਂ ਦਾ ਕੰਮ ਜਿਹੜਾ ਮੁਰੰਮਤ ਦਾ ਚੱਲ ਰਿਹਾ?
ਇਸ ਵੇਲੇ ਘੱਟੋ ਘੱਟ 20-25 ਥਾਵਾਂ 'ਤੇ ਸਾਡਾ ਕੰਮ ਚੱਲ ਰਿਹਾ ਹੈ। ਸਟਰੈਂਥਨਿੰਗ ਹੈ। ਸਾਡਾ ਇੱਕੋ ਜ਼ਿਲ੍ਹਾ ਸੀ ਜਿੱਥੇ ਪਿਛਲੇ ਫਲੱਡ ਆਏ ਸਾਡਾ ਕੋਈ ਵੀ ਬਰੀਚ ਨਹੀਂ ਹੋਇਆ ਸੀ, ਕੋਈ ਬੰਨ ਨਹੀਂ ਟੁੱਟਿਆ ਸੀਗਾ। ਇੱਥੇ ਜਿੱਥੇ ਇੱਥੇ ਕੋਈ ਰਿਪੇਅਰ ਦੀ ਲੋੜ ਹੈ, ਰਿਪੇਅਰ ਕੀਤੀ ਜਾਵੇ।
ਤੇ ਸਰ, ਕੀ ਮਸਲਾ ਹੋਇਆ ਅੱਜ ਜਿਹੜਾ ਬੰਨ ਟੁੱਟਿਆ?
ਅੱਜ ਜਿਹੜਾ ਇਹ ਟੁੱਟਾ ਬੰਨ ਜੇ, ਇਹ ਸਾਡੇ ਆਪਦੇ ਕਿਸਾਨਾਂ ਨੇ ਹੜ੍ਹਾਂ ਦੇ ਵਿੱਚ DC ਸਾਹਿਬ ਨੇ ਇਹ ਵੀ ਕਿਹਾ ਸੀ ਕਿ ਸਾਡੀ ਸਰਕਾਰ ਨਹੀਂ ਕੁਛ ਕਰਦੀ ਤੇ ਤੁਸੀਂ ਆਪਣਾ ਕੁਛ ਨਾ ਕੁਛ ਉਪਰਾਲਾ ਕਰੋ। ਇਹ ਘਰ ਗੁਰਦੇਵ ਸਿੰਘ ਦਾ ਉਦੋਂ ਤੋਂ ਢਹਿ ਢੇਰੀ ਹੋਇਆ ਤੇ ਇਸ ਕਰਕੇ ਇਹਨਾਂ ਸਾਡੇ ਪਿੰਡ ਵਾਲੇ ਲੋਕਾਂ ਨੇ ਇਹ ਡਿਫੈਂਸ ਦੇ ਤੱਕ ਕਿਸੇ ਨੇ ਦੇਖਿਆ ਹੀ ਨਹੀਂ, ਆਰਮੀ ਨੇ ਵੀ ਨਹੀਂ ਵੇਖਿਆ, ਪਰ ਅਸੀਂ ਲੋਕਾਂ ਨੇ ਬੰਨਿਆ, ਲੋਕਲ ਲੋਕਾਂ ਨੇ, ਇੱਥੋਂ ਰਹਿਣ ਵਾਲਿਆਂ ਕਿਸਾਨਾਂ ਨੇ। ਤੇ ਜਿਹੜਾ ਕਿ ਅੱਜ ਪਾਣੀ ਇੰਨਾ ਇਹਨਾਂ ਨੇ ਉੱਚਾ ਕਰ ਰੱਖਿਆ ਹੈ, ਹੈੱਡ ਵਾਲਿਆਂ ਨੇ ਵੀ ਜਦੋਂ ਲੋੜ ਪੈਂਦੀ ਉਦੋਂ ਤਾਂ ਕੀਤਾ ਨਹੀਂ, ਤੇ ਅੱਜ ਇਸ ਤਰ੍ਹਾਂ ਸਾਡਾ ਇਹ ਜਿਹੜਾ ਨੁਕਸਾਨ ਹੈ, ਅੱਜ ਦੂਜੇ ਪਿੰਡ ਤੱਕ, ਭਖੜੇ ਪਿੰਡ ਤੱਕ ਇਹ ਪਾਣੀ ਪਹੁੰਚ ਚੱਲਿਆ। ਔਰ ਇਹ ਨਾਲੇ ਤਾਂ ਘਰਾਂ ਦਾ ਨੁਕਸਾਨ ਹੈ, ਨਾਲੇ ਫਸਲ ਦੀ ਬਰਬਾਦੀ। ਤਾਂ ਨਾਲ ਹੀ ਅੱਜ ਤੱਕ ਇਹਨਾਂ ਨੇ ਹੜ੍ਹਾਂ ਤੋਂ ਲੈ ਕੇ ਪ੍ਰਸ਼ਾਸਨ ਨੇ ਸਾਡੀ ਕੋਈ ਰੋਡ ਸੜਕ ਦਾ ਟੁੱਟ ਭੱਜ ਹੋਈ ਹੈ ਜਾਂ ਕਿਤੇ ਲੋਕਾਂ ਦੇ ਜਾਂ ਡਿਫੈਂਸ ਦਾ ਹੀ ਨੁਕਸਾਨ ਹੋਇਆ, ਹਾਲਾਂ ਤੱਕ ਇਹ ਪਹੁੰਚ ਕੇ ਇਹਨਾਂ ਨੇ ਕੋਈ ਉਪਰਾਲਾ ਨਹੀਂ ਕੀਤਾ।
ਤੇ ਕਿਹੜੇ ਪਿੰਡ ਤੋਂ ਬੰਨ ਟੁੱਟਿਆ ਜੀ ਇਹ?
ਇਹ ਪਿੰਡ ਗੱਟੀ ਰਾਜੋ ਕੇ ਵੜਨ ਤੋਂ ਪੁਲ ਦੇ ਬਿਲਕੁਲ ਨਾਲ ਹੀ, ਪਿੰਡ ਦੇ ਪੁਲ ਦੇ ਨਾਲ ਹੀ। ਔਰ ਅਸੀਂ ਤਾਂ ਇਹ ਵੀ ਚਾਹੁੰਦੇ ਹਾਂ ਕਿ ਆਹ ਡਿਫੈਂਸ ਆਰਮੀ ਜਿਹੜੀ ਹੈ ਇਹ ਤਿਆਰ ਕਰੇ, ਇਹਦੀ ਦੇਖਭਾਲ ਕਰੇ ਤੇ ਨਵੀਂ ਥਾਂ ਤੇ ਕਈ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੇ ਨੇ, ਉਹ ਵੀ ਨਾ ਕਰਨ।
ਤੇ ਕਿੰਨੇ ਪਿੰਡ ਇਹਦੇ ਵਿੱਚ ਲਪੇਟ 'ਚ ਆ ਚੁੱਕੇ ਆ?
ਜਿਹੜਾ ਅੱਜ ਪਾਣੀ ਰਾਤ ਟੁੱਟਿਆ ਹੈ, ਇਹਦੇ ਵਿੱਚ ਦੋ ਪਿੰਡ, ਇੱਕ ਭਖੜਾ ਖਾਸ ਕਰਕੇ ਤੇ ਰਾਜੋ ਕੇ ਪਿੰਡ ਦੇ ਕਿਸਾਨ ਤੇ 5-7 ਘਰ ਨੇ ਜਿਹੜੇ, ਉਹ ਇਹਦੇ ਵਿੱਚ ਇਹ ਬੁਰੀ ਤਰ੍ਹਾਂ ਦਾ ਹੜ੍ਹ ਨਾਲੋਂ ਵੀ ਬੁਰੀ ਹਾਲਾਤ ਮਾਰਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਨਾ ਕਿ ਪਹਿਲੇ ਜਿਵੇਂ ਹੜ੍ਹਾਂ ਦੀ ਤਰ੍ਹਾਂ ਚੁੱਪ ਕਰਨ ਕੇ ਨਾ ਬੈਠੇ ਰਹਿਣ, ਸਾਡੀ ਆਣ ਕੇ ਇਹ ਬਾਰਡਰ ਤੇ ਰਹਿੰਦੇ, ਦਰਿਆਈ ਇਲਾਕੇ 'ਚ ਰਹਿੰਦੇ ਕਿਸਾਨਾਂ ਦੀ ਤੇ ਲੋਕਾਂ ਦੀ ਦੇਖਭਾਲ ਕਰਕੇ ਇਹਨਾਂ ਦਾ ਬਣਦਾ ਜੋ ਮੁਆਵਜ਼ਾ ਵੀ ਦਿੱਤਾ ਜਾਵੇ ਤੇ ਨਾਲ ਹੀ ਇਹ ਜਿਹੜੀ ਜ਼ਮੀਨ ਹੈ ਇਹਦਾ ਵੀ ਉਪਰਾਲਾ ਕਰਾਇਆ ਜਾਵੇ ਤੇ ਜਿੱਥੇ ਮਿੱਟੀ ਪੈਣ ਦੀ ਲੋੜ ਹੈ ਮਿੱਟੀ ਪਵਾਈ ਜਾਵੇ।
ਦੇਖੋ, ਹੁਣ ਜਿਹੜੇ ਡੀਸੀ ਸਾਹਿਬ ਹੁਣ ਪਹੁੰਚੇ ਫਿਰੋਜ਼ਪੁਰ ਦੇ ਰਜੇਸ਼ ਧੀਮਾਨ ਜੀ, ਤੇ ਇਹਨਾਂ ਨੂੰ ਤੁਸੀਂ ਦੱਸਿਆ ਨਹੀਂ ਕਿ ਬੰਨ ਟੁੱਟ ਚੁੱਕਿਆ?
ਇਹ ਡੀਸੀ ਸਾਹਿਬ ਨੇ ਵੇਖਿਆ ਵੀ ਹੈਗਾ, ਦੱਸਿਆ ਵੀ ਹੈਗਾ ਔਰ ਪਿਛਲੀ ਵੀ ਯਾਦ ਕਰਾਈ ਹੈ, ਪਰ ਇਹਨਾਂ ਦੀ ਜਿਹੜੀ ਸੋਚ ਪਹਿਲੇ ਦੀ ਚੱਲ ਰਹੀ, ਹਾਲਾਂਕਿ ਖਾਸ ਕਰਕੇ ਉਹੀ ਚੱਲ ਰਹੀ ਹੈ। ਹਾਲਾਂ ਇਹਨਾਂ ਦੇ ਇਹ ਕੋਈ ਇਹੋ ਜਿਹੀ ਗੱਲ ਨਹੀਂ ਕਿ ਜਿਵੇਂ ਪਹਿਲੇ 1,20,000 ਰੁਪਇਆ ਮਕਾਨ ਦਾ ਇਹਨਾਂ ਨੇ ਕਿਹਾ ਸੀ, ਅਨਾਉਂਸ ਕੀਤਾ ਸੀ, ਪਰ ਹਾਲਾਂ ਤੱਕ 1 ਲੱਖ ਛੱਡ ਕੇ ਤੇ 1 ਰੁਪਈਆ ਵੀ ਕਿਸੇ ਨੂੰ ਨਹੀਂ ਦਿੱਤਾ ਗਿਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।